ਪੰਨਨ ਦਾ ਅਸਰਿੰਦਰ ਕੁਮਾਰਾ ਜੀ ਮੇਰੇ ਚਾਚਾ ਜੀ ਦੀ ਨੂੰਹ ਹੈ ਠਾਈ ਗੱਲ ਤੁਹਾਨੂੰ ਇਹਨਾਂ ਦੀ ਮੈਰਿਜ ਹੋਈ ਹੈ ਜੀ ਅਜਨ ਨੂੰ ਇੱਕ ਮਹੀਨਾ ਹੋ ਗਿਆ ਪੁਰਾ ਮੈਰਿਜ ਦਾ ਜੀ ਪੈਂਦੀ ਯਾਤਰਾ ਵਾਸਤੇ ਵੈਸ ਨੂੰ ਦੇ ਵੀ ਮਾਤਾ ਦੇ ਘਰੇ ਕੱਲ ਗਏ ਤੇ ਗਏ ਅਰਾਧੇ ਉੱਥੇ ਰਹੇ ਆ ਨੂੰਹ ਨੇ ਫੋਨ ਕੀਤਾ ਤੇ ਅਸੀਂ ਫਿਰ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਤਲਬ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਪਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਫਿਰ ਹੀ ਯਾਤਰਾ ਕਰਾਂਗੇ ਜੀ ਸਿੱਧਾ ਹੀ ਜਿਵੇਂ ਮੈਨੂੰ ਫੋਨ ਆ ਗਿਆ ਜੀ ਇਸ ਵੇਲੇ ਤਾਂ ਮੈਂ ਇਹ ਭਰਾ ਮੇਰੇ ਨੇ ਫੋਨ ਕੀਤਾ ਮੈਂ ਤਾਂ ਕੱਲਾ ਰਹਿ ਗਿਆ ਜੀ ਇੱਥੇ ਉਹਨਾਂ ਕੋਲ ਅੰਨੀ ਕੀ ਹੋ ਗਿਆ ਉਹਨੇ ਕਹਿੰਦੇ 3 ਵਜੇ ਮੈਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੇ ਚੋ ਕੇ ਕਹਿੰਦੇ ਮਜ਼ਰਾ ਕਟਰੇ ਲੈ ਗਏ ਹਸਪੀਟਲ ਦੇ ਵਿੱਚ ਤੇ ਕਟਰੇ ਜਾ ਕੇ ਜੀ ਉਹਨਾਂ ਨੂੰ 2:30 3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਗ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਸਾਨੂੰ ਤਾਂ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹਦਾ ਪਿੱਛੇ ਦਾ ਨਾਮ ਸਪਣਾ ਹਣਾ ਮਨੇ ਕਹਿਆ ਦੀ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਾਨਪੁਰ ਤੋਂ ਆਣ ਦੇ ਵਿੱਚ ਹੋਈ ਹੈ। ਅਜੇ ਤੋਂ 1 ਮਹੀਨਾ ਹੋਇਆ ਗਿਆ ਅਣਚਾਹ ਦੀ ਹਾਂ ਹਾਂਜੀ ਅਜੇ 1 ਮਹੀਨਾ ਗਿਆ ਨੂੰ ਉਹਦੇ ਦੇ ਕਾ ਰੋਟੀ ਪਾਣੀ ਕੋ ਚਾਹ ਪਾਣੀ ਨਹੀਂ ਉਹ ਤਾਂ ਆ ਪੀ ਕੇ ਦੇਖਿਆ ਜੀ। ਅੰਮ੍ਰਿਤਸਰੋਂ ਦਾ ਵਿਆਹ ਕਿੱਲਿਆਂ ਦੀ ਜੀ ਸਲੀਪਪਰੇ ਦੀ। ਸਾਨੂੰ ਕਿਸੇ ਗੱਲ ਦੀ ਇਹ ਤਾਂ ਗੱਡੀ ਚਿੰਤਾ ਹੀ ਨਹੀਂ ਲਈ ਆ ਗੱਲਬਾਤ ਇਹਨਾਂ ਨਾਲ ਹੋ ਜੇਗੀ। ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਜੀ ਤੇ ਜਿੱਥੇ ਸਾਂਜੀ ਚਾਤੇ ਤੇ ਲੱਗੇ 5 ਕਿ ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਛੱਡ ਦੇ ਥੱਲੇ ਖਲੋਤੇ ਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ ਉਹਨੇ ਨੂੰ ਭਰਾ ਦੇ ਨਾ ਕੋਈ ਗੱਲ ਨਹੀਂ ਕੀਤੀ ਫੋਟੋ ਖਿੱਚਣ ਲੱਗਿਆਂ ਛੱਡ ਦੇ ਜਿੱਕ ਕਹਿੰਦੇ ਪੱਥਰ ਡਿੱਗਾ ਵਾ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਹੈ ਇਹਦੇ ਮੌਕੇ ਤੇ ਡੈਥ ਹੋ ਗਈ ਇਹਦੀ ਤੇ ਬਾਕੀ ਦੋ ਤਿੰਨ ਜਖਮ ਵੀ ਹੋ ਗਿਆ ਫਿਰ ਕਿਸੇ ਨੇ ਹੋਰ ਵੀ ਨੂੰ ਦੱਸਿਆ ਫੋਨ ਕਰਕੇ ਵੀ ਮਤਲਬ ਇੱਕ ਦੇੜੀ ਚੋਂ ਉਹ ਤੇ ਧੜ ਘੱਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਅਸੀਂ ਤੇ ਮੇਰਾ ਭਰਾ ਜਿਹੜਾ ਸੀ ਸੱਚ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਤਾਂ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੀ ਕੋ ਮਰੀ ਉਹ ਉਮਰ ਨੇ ਹੁਣੇ 28 29 ਸਾਲ ਦੀ ਰਾ ਦੀ ਉਹ 26 27 ਸਾਲ ਦੀ ਕੁੜੀ ਦੀ ਹੋਏਗੀ ਤੁਹਾਡੀ ਉਮਰ ਅਜੇ ਸਾਡੇ 40 ਹੀ ਪੂਰੇ ਨਥੇ ਜੀ ਸਾਰੇ ਕੋਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾ ਦੀ ਕਹਾਂ ਸਾਰੇ ਜਾਣਿਆ ਤੇ ਆਪਾਂ ਗੱਡੀ ਲੈ ਕੇ ਹੁੰਨੇ ਆ ਸਾਨੂੰ ਅਫਕ ਨੇ ਮੈਸੇਜ ਕੀਤਾ ਵੀ ਇਹ ਸਾਰਾ ਸਹਤ ਦਾ ਜਿਹੜਾ ਸੀ 8000 ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਅਤੇ ਲੈ ਕੇ ਆਉਣਗੇ ਤੇ ਤੁਸੀਂ ਮਤਲਬ ਨਾ ਅਸੀਂ ਆਪਣੇ ਮਨ ਚ ਸੋਚਿਆ ਇਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਵਾਂਗੇ ਉਧਰ ਉਹ ਆ ਜਾਣਗੇ ਤੇ ਸਾਨੂੰ ਕੋਈ ਐਂ ਬਸ ਜ਼ੇੜ ਦੇ ਬਸ ਇਦਾਂ ਹੀ ਬੁੰਦਲੇ ਫਿਰਨ ਦੇ ਹਨ ਨੂੰ ਕੋਈ ਕਰਦਾ ਨਹੀਂ ਕੋਈ ਨਹੀਂ ਜੀ ਹਜੇ ਤੱਕ ਕੋਈ ਡੈੱਡ ਬਡੀ ਨਹੀਂ ਕਮਤੀ ਸਾਡੇ ਪਰ ਇੱਕ ਕਿੰਨਾ ਹਜੇ ਵਿਆਹ ਨੂੰ ਹੋਇਆ ਵਾ ਵੈਸ਼ਨ ਦੇ ਵਗੇ ਹੀ ਪਹਿਲੀ ਵਾਰੀ ਕਰੋਗੇ ਹੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤਾਂ ਥੋੜਾ ਤਾਂ ਗਏ ਨੇ ਤੇ ਪੱਥਰ ਲਾਈਨ ਸਲਾਈਡਿੰਗ ਹੋਈ ਆ ਪੱਥਰ ਡਿਗਿਆ ਤੇ ਤੁਹਾਡੀਆਂ ਖੁਸ਼ੀਆਂ ਨੇ ਪੱਥਰ ਡਿੱਗ ਗਿਆ ਪੰਜ ਜੱਟ ਕਿਤੇ ਆ ਸਾਡੀ ਭਾਬੀ ਦੀ ਦੱਤ ਹੋਈ ਸਭ ਤੋਂ ਛੋਟੀ ਭਾਬੀ ਵੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਬੋਟੀ ਸੀ ਚਾਹ ਨਹੀਂ ਪੂਰੇ ਤੇ ਸਾਡੇ ਸਾਡੀਆਂ ਜੀ ਪਿਆਡੇ ਚਾਵਣੀਆਂ ਆ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਆਂ ਪਹਿਲੀ ਵਾਰੀ ਤੂੰ ਮਾਰਾ ਲੈ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕੇ ਮੇਰੀ ਧੀ ਆਈ ਆ ਤੂੰ ਮਾਰਾ ਤੂੰ ਜਾ ਦਰਸ਼ਨ ਹੀ ਨਹੀਂ ਦਿੱਤੇ ਮਾਰਾ ਨੇ ਉਹਨੂੰ ਮਨਜ਼ੂਰੀ ਨਹੀਂ ਪਾਈ ਹੋਈ ਜੇ ਇਹ ੜੀ ਕੁੜੀਆਂ ਗਈ ਤਾਂ ਇਹ ਪਈ ਤੂੰ ਦੇ ਪੰਜ ਵੇ ਨੇ ਤੂੰ ਸ਼ੈ 10:00 ਵੇ ਤੱਕ ਆ ਜਾ